ਨਹੀਂ ਦੇਖੋ, ਮੈਂ ਸਮਝਦਾ ਲੋਕਾਂ ਨੇ ਮਨ ਹੀ ਬਣਾ ਲਿਆ ਕਿ ਸ੍ਰੀ AMRITSar ਸਾਹਿਬ ਦੇ ਨਾਲ ਹਮੇਸ਼ਾ ਹੀ ਬਾਹਰੋਂ ਕੋਈ ਨਾ ਕੋਈ ਕੈਂਡੀਡੇਟ ਆ ਜਾਂਦਾ ਹੈ। ਕੋਈ ਅਮਰੀਕਾ ਤੋਂ ਆ ਗਿਆ, ਕਦੇ ਕੋਈ ਨਿਊਯਾਰਕ ਤੋਂ ਆ ਗਿਆ, ਕਦੇ ਕੋਈ ਕੈਨੇਡਾ ਤੋਂ ਆ ਗਿਆ, ਔਰ ਵੋਟਾਂ ਪੈਣ ਤੋਂ ਬਾਅਦ ਇਹ ਪੈਰਾਸ਼ੂਟ ਦੇ ਕੈਂਡੀਡੇਟ ਲੱਭਦੇ ਨਹੀਂ। ਇਸ ਲਈ ਕੈਂਡੀਡੇਟ ਉਹੋ ਜਿਹਾ ਹੋਵੇ ਜਿਹੜੀ ਸ੍ਰੀ AMRITSar ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦੀ ਜੋ ਲੋਕਾਂ ਨੂੰ ਮੁਸ਼ਕਲਾਤਾਂ ਪੇਸ਼ ਆ ਰਹੀਆਂ ਉਹਨਾਂ ਨੂੰ ਸਮਝੇ ਤੇ ਉਹਨਾਂ ਨੂੰ ਹੱਲ ਕਰ ਸਕੇ। ਸਾਡੇ ਸਤਿਕਾਰਯੋਗ ਔਜਲਾ ਸਾਹਿਬ ਨੂੰ ਦਸ ਸਾਲ ਉਹ ਐਮਪੀ ਰਹੇ ਆ, ਦੋ ਟਰਮ, ਔਰ ਉਹਨਾਂ ਦੇ ਹਾਲਾਤ ਤੁਸੀਂ ਵੇਖ ਲਓ। ਅੱਜ ਸਾਰੇ ਸ੍ਰੀ AMRITSar ਸਾਹਿਬ ਤੋਂ ਸਿਵਾਏ ਇਹ ਦੱਸਣ ਤੋਂ ਕਿ ਜਿਹੜੀ ਟ੍ਰੇਨ ਆਉਂਦੀ ਸੀ, ਜਿਹੜਾ ਜਹਾਜ਼ ਆਉਂਦਾ ਸੀ, ਉਦੋਂ ਝੰਡੀ ਵਿਖਾਉਣ ਲਈ ਮੈਂ ਲੜਾਈ ਲੜਦਾ ਸੀ, ਹੋਰ ਮੈਂ ਕੱਖ ਨਹੀਂ ਕੀਤਾ। ਜਹਾਜ਼ ਆਪਦੀ ਮਰਜ਼ੀ ਨਾਲ ਆਉਂਦਾ ਸੀ, ਮਰਜ਼ੀ ਨਾਲ ਉੱਡ ਜਾਂਦਾ ਸੀ, ਉਹ ਜਹਾਜ਼ ਵੀ ਬੰਦ ਹੋ ਜਾਂਦਾ ਸੀ। ਮਗਰ ਡਿਵੈਲਪਮੈਂਟ ਵਾਸਤੇ, ਆ ਚਾਹੇ ਗੰਦੇ ਨਾਲੇ ਦੀ ਸ਼ਿਕਾਇਤ ਹੈ, ਚਾਹੇ ਕੋਈ ਵੱਡਾ ਪ੍ਰੋਜੈਕਟ ਹੈ, EMPLOYMENT generation ਦੀ ਗੱਲ ਹੈ, ਵਾਹਗਾ ਬਾਰਡਰ ਹੈ, ਗੁਰੂ ਰਾਮਦਾਸ ਮਹਾਰਾਜ ਦਾ ਇਹ ਸਿਫਤੀ ਦਾ ਘਰ ਹੈ, ਉਸ ਵਾਸਤੇ ਕੀ ਕੀਤਾ? ਵਾਹਗਾ ਬਾਰਡਰ ਖੋਲ੍ਹਣ ਵਾਸਤੇ, ਟੂਰਿਜ਼ਮ PROMOTION ਵਾਸਤੇ, ਇਸ ਨੂੰ I T ਤੇ ਮੈਡੀਕਲ ਹੱਬ ਬਣਾਉਣ ਵਾਸਤੇ ਆਨਸਰ is zero. ਸੋ ਲੋਕਾਂ ਨੂੰ ਕਿਸੇ ਤਰੀਕੇ ਦਾ ਰੋਜ਼ਗਾਰ ਦੇਣ ਵਾਸਤੇ ਕੋਈ ਯਤਨਸ਼ੀਲ ਨਹੀਂ ਰਹੇ, ਕਦਮ ਨਹੀਂ ਚੁੱਕਿਆ। ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ, ਉਹਨਾਂ ਦੀ ਕਾਰਗੁਜ਼ਾਰੀ ਤਾਂ ਭਗਵੰਤ ਮਾਨ ਨੇ ਫੇਲ ਕਰਤੀ ਹੈ। ਚਾਰ ਮਹਿਕਮੇ ਸਨ, ਤਿੰਨ ਖੋਲੇ, ਇੱਕ ਰਹਿ ਗਿਆ, ਤੇ ਇੱਕ ਜਿਹੜਾ ਦਿੱਤਾ ਉਹਦੇ 'ਚ ਕੰਮ ਕੋਈ ਨਹੀਂ ਆ। ਐਨ ਆਰ I ਦਾ PUNJAB 'ਚ ਕੀ ਕੰਮ ਹੈ? ਨਿੰਨ ਐਨ ਆਰ I ਸੰਮੇਲਨ ਕਰਾਉਣਾ ਹੁੰਦਾ, ਉਹ ਵੀ ਨਹੀਂ ਪਿਓ ਦੇ ਪੁੱਤ ਤੋਂ ਹੁੰਦਾ। ਤੇ ਜਿਹੜਾ ਮੰਤਰੀ ਆਪ ਰਿਜੈਕਟਡ ਹੋਵੇ, ਅਜਨਾਲਾ ਤੁਸੀਂ ਜਾ ਕੇ ਵੇਖੋ ਕੀ ਹਾਲਾਤ ਬਣੇ ਉਸ ਹਲਕੇ ਦੇ, zero development, zero work. So why should anybody choose someone ਜਿਹੜਾ ਇਸ ਇਲਾਕੇ ਦਾ ਭਲਾ ਨਹੀਂ ਕਰ ਪਾਊਗਾ? ਮੈਂ ਅੱਜ ਮਜੀਠਾ ਰੋਡ ਇੱਕ ਬੜੇ ਸਲਮ ਏਰੀਏ 'ਚ ਆਏ ਆ, ਸਾਡੇ ਕਮਲ ਬੰਗਾਲੀ ਜੀ ਦਾ ਇੱਥੋਂ ਨੁਮਾਇੰਦਗੀ ਕਰਦੇ, ਇਹਨਾਂ ਨੂੰ ਇਹ ਪੁੱਛੋ, ਜੋਸ਼ੀ ਦੇ ਬਣਨ ਤੋਂ ਪਹਿਲਾਂ ਇੱਥੇ ਗੱਡੀ ਕੀ ਬੰਦਾ ਤੁਰ ਕੇ ਨਹੀਂ ਆ ਸਕਦਾ। ਮਤਲਬ ਇਹ ਹਾਲ ਸੀ ਕਿ ਕੋਈ ਰਿਸ਼ਤੇਦਾਰ ਛੱਡੋ, ਨਿਰਾ ਨਰਕ 'ਚ ਲੋਕ ਰਹਿੰਦੇ ਸਨ। ਜੋਸ਼ੀ ਨੂੰ ਮੌਕਾ ਮਿਲਿਆ ਸੁਖਬੀਰ ਜੀ ਦੇ ਨਾਲ ਰਲ ਕੇ ਆ ਅੱਜ ਇੱਥੇ ਅੱਜ ਤੱਕ ਦਸ ਸਾਲ ਬੀਤਣ ਤੋਂ ਬਾਅਦ ਵੀ ਕਾਇਮ ਪਿਆ। ਕੰਕਰੀਟ ਦੇ ਰਸਤੇ ਬਣਾਏ, ਸੀਵਰੇਜ ਪਾਣੀ ਦੀਆਂ ਲਾਈਨਾਂ ਪਹੁੰਚਾਈਆਂ, ਜਿਹੜੇ ਲੋਕ ਆਪਦੇ ਘਰਾਂ ਤੱਕ ਨਹੀਂ ਪਹੁੰਚ ਸਕਦੇ ਸੀ ਅੱਜ ਉੱਥੇ ਵਧੀਆ ਤਰੀਕੇ ਨਾਲ ਰਹਿ ਰਹੇ ਆ। ਮਗਰ ਕੰਮ ਫੇਰ ਰੁਕ ਗਿਆ।
ਪੰਜ ਸਾਲ ਕਾਂਗਰਸ ਨੇ, ਸੂਬੇ ਦੀ ਸਰਕਾਰ ਨੇ ਵੀ ਕੁਝ ਨਹੀਂ ਕੀਤਾ। ਦੇ ਵਾਂਟ ਵਕੀਲ, ਇਹ ਜਿਹਾ ਨੁਮਾਇੰਦਾ ਚਾਹੁੰਦੇ ਆ ਜਿਹੜੀ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ PUNJAB ਦੇ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ, PUNJAB ਦੇ ਵਪਾਰੀ ਦੀ, ਮਜ਼ਦੂਰ ਦੀ, ਦਿਹਾੜੀਦਾਰ ਦੀ, PUNJAB ਦੀ ਇੰਡਸਟਰੀ ਦੀ, ਸ੍ਰੀ AMRITSar ਸਾਹਿਬ ਦੀ ਗੱਲ ਬਖੂਬੀ ਕਰ ਸਕੇ। ਔਰ ਅਨਿਲ ਜੋਸ਼ੀ ਵਿਕਾਸ ਪੁਰਖ ਦੇ ਪੁਰਸ਼ ਦੇ ਨਾਂ ਤੇ ਜਾਣਿਆ ਜਾਂਦਾ, ਜਿਹਨੇ ਕੰਮ ਵੀ ਕੀਤਾ, ਡਿਵੈਲਪਮੈਂਟ ਵੀ ਕਰਾਈ। ਔਰ ਮੇਰਾ ਮੰਨਣਾ ਲੋਕ ਇੱਕ ਇਹੋ ਜਿਹਾ ਲੋਕਲ ਕੈਂਡੀਡੇਟ ਭਾਲਦੇ ਆ ਜਿਹੜਾ ਗ੍ਰੀਨ ਐਵਨਿਊ ਜਾਂ ਬਸੰਤ ਐਵਨਿਊ 'ਚ ਲੱਭ ਜਾਵੇ। ਇਹ ਨਾ ਹੋਵੇ ਕਿ ਅਮਰੀਕਾ ਦੀ ਟਿਕਟ ਇਹਨਾਂ ਨੇ ਵਿਚਾਰਿਆਂ ਨੇ ਕਿੱਥੋਂ ਕਟਾਣੀ, ਕਈਆਂ ਦੇ ਤਾਂ ਹਾਲੇ ਪਾਸਪੋਰਟ ਹੀ ਨਹੀਂ ਬਣੇ, ਇਹ ਕਿੱਥੇ ਲੱਭ ਜਾਣਗੇ? ਔਜਲਾ ਸਾਹਿਬ ਦਾ ਨਾਲਾ ਢੱਕਣ ਵਾਲਾ, ਮੈਨੂੰ ਤਾਂ ਲੱਗਦਾ ਉਹਨਾਂ ਦਾ ਟੱਬਰ ਸਾਰਾ ਹੀ ਗੁਮਟਾਲਾ ਪਿੰਡ ਵੀ ਜੋਸ਼ੀ ਨੂੰ ਵੋਟ ਪਾਊ। ਦਸ ਸਾਲ ਰਹਿਣ ਤੋਂ ਬਾਅਦ ਅੱਜ ਗੁਮਟਾਲੇ ਦੇ ਹਾਲਾਤ ਹੀ ਵੇਖ ਲਓ। ਉਹਨੂੰ ਛੋ ਛੱਡ, ਤੂੰ ਹੋਰ ਕੁਝ ਨਹੀਂ ਸਵਾਰਿਆ, ਤੂੰ ਆਪਦਾ ਪਿੰਡ ਹੀ ਸਵਾਰ ਦਿੰਦਾ। ਉਹਦੇ ਸਹੁਰੇ ਮੀਰਾਕੋਟ 'ਚ ਨੇ, ਉਹ ਸਵਾਰ ਦਿੰਦੇ। ਮੈਂ ਮੀਰਾਕੋਟ ਗਿਆ, ਉਹ ਪਿੱਟਣ ਡੇ ਸੀ ਮੇਰੇ ਕੋਲ ਕਿ ਤੁਸੀਂ ਗੁਮਟਾਲੇ ਦੀ ਗੱਲ ਕਰਦੇ, ਉਹਨੇ ਤੇ ਨਾ ਆਪਦੇ ਪਿੰਡ ਦੀ ਪਰਵਾਹ ਕੀਤੀ ਨਾ ਸਾਡੇ ਦੀ ਕੀਤੀ। ਸੋ ਉਹਦੇ ਤੋਂ ਕੀ ਆਸ ਰੱਖੀ ਜਾ ਸਕਦੀ?
ਇਹ ਧਾਰੀਵਾਲ ਸਾਹਿਬ ਕਹਿੰਦੇ ਕਿ ਰਾਘਵ ਚੱਢਾ, ਭਗਵੰਤ ਮਾਨ ਤੇ ਕੇਜਰੀਵਾਲ ਪ੍ਰਚਾਰ ਕਰਨਗੇ AMRITSar ਦੇ ਵਿੱਚ।
ਰਾਘਵ ਚੱਢਾ ਦੀਆਂ ਅੱਖਾਂ ਬੰਨੀਆਂ ਗਈਆਂ? ਉਹ ਤਾਂ ਜਿੱਦਣ ਦਾ ਪ੍ਰਚਾਰ ਸ਼ੁਰੂ ਹੋਇਆ ਤਾਂ ਅੱਖਾਂ ਬਣਾਉਣ ਚਲੇ ਗਿਆ। ਲੋਕ ਇੱਥੇ ਅੱਖਾਂ ਵੀ ਬਣਵਾ ਲੈਂਦੇ, ਸਭ ਕੁਝ ਹੋ ਲੈਂਦਾ, ਪ੍ਰੋਬਲਮ ਉਹਦੀ ਅੱਖਾਂ 'ਚ ਨਹੀਂ, ਉਹਦੀ ਤੀਜੀ ਅੱਖ ਨਹੀਂ ਖੁੱਲਣ ਦੀ, ਜਿਹੜਾ ਵੇਖ ਨਹੀਂ ਸਕ ਰਹੀ ਸਹੀ ਗੱਲ। ਤੇ ਕੇਜਰੀਵਾਲ ਸਾਹਿਬ ਕੀ ਪ੍ਰਚਾਰ ਕਰਨਗੇ? ਕੱਟੜ ਇਮਾਨਦਾਰੀ ਦਾ। ਇਹ ਹੁਣੇ ਸਾਢੇ ਤਿੰਨ ਸੌ ਕਰੋੜ ਦੇ ਘਪਲੇ 'ਚ ਅੰਦਰ ਰਹਿ ਕੇ ਆਏ ਆ, ਇੱਕ ਜੂਨ ਨੂੰ ਫੇਰ ਵਾਪਸ ਜਾਣਾ। ਜਿਨ੍ਹਾਂ ਲੋਕਾਂ ਤੇ ਏਡੇ ਸੰਗੀਨ ਆਰੋਪ ਨੇ, ਢਾਈ ਸਾਲ PUNJAB ਦੇ ਲੋਕਾਂ ਨਾਲ ਜਿਹੜੀ ਗਰੰਟੀਆਂ ਦਿੱਤੀ ਸੀ, ਕਹਿੰਦੇ ਸੀ ਘਰ ਘਰ ਨੌਕਰੀ ਤਾਂ ਕੈਪਟਨ ਦਊਗਾ, ਅਸੀਂ ਘਰ ਘਰ ਨੌਕਰੀ ਵੀ ਦੇਵਾਂਗੇ, ਹਾਲਾਤ ਇਹ ਬਣਾ ਦਿਆਂਗੇ ਕਿ ਗੋਰੇ ਤੇ ਗੋਰੀਆਂ ਇੱਥੇ ਆ ਕੇ ਕੰਮ ਕਰਨਗੇ। ਆ ਦੱਸ, ਇੱਥੇ ਕੋਈ ਗੋਰਾ ਲੱਭਦਾ ਤੁਹਾਨੂੰ? ਇੱਥੇ ਤਾਂ ਵਿਚਾਰਿਆਂ ਨੂੰ ਆਪ ਹੀ ਕੰਮ ਕਰਨਾ ਪੈਣ ਡਿਆ। ਇਹ ਤਾਂ ਬੜੇ ਖੁਸ਼ ਹੋ ਗਏ ਸੀ ਵੀ ਇਹਨਾਂ ਨੇ ਪਾਤੀਆਂ ਵੋਟ ਇੱਥੇ ਤੋਂ ਐਮਐਲਏ ਨੂੰ, ਆਪ ਵਾਲਾ ਜਿੱਤਿਆ ਕਿ ਸ਼ਾਇਦ ਹੁਣ ਗੋਰਾ ਹੀ ਆਇਆ ਕਰੂ ਸਾਡੇ ਬਰਤਨ ਬੁਰਤਨ ਸਾਂਭਣ ਵਾਸਤੇ, ਸਾਡੀ ਸਫਾਈ ਵਾਸਤੇ। ਤੇ ਹਾਲ ਕੀ ਬਣੇ? ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਦਾ ਮਿਲਿਆ? ਨਹੀਂ ਮਿਲਿਆ। ਬੇਰੋਜ਼ਗਾਰੀ ਭੱਤਾ ਮਿਲਿਆ? ਨਹੀਂ ਮਿਲਿਆ। ਪੱਚੀ ਸੌ ਪੈਨਸ਼ਨ ਮਿਲੀ? ਨਹੀਂ ਮਿਲੀ। ਇਕਵੰਜਾ ਹਜ਼ਾਰ ਸ਼ਗਨ ਸਕੀਮ ਮਿਲੀ? ਨਹੀਂ ਮਿਲੀ। ਕੋਈ ਸਕੂਲ, ਕਾਲਜ, ਹਸਪਤਾਲ ਖੁੱਲਿਆ? ਨਹੀਂ ਖੁੱਲਿਆ। ਹਾਂ, ਭਗਵੰਤ ਮਾਨ ਦੇ ਮਨਪਸੰਦ ਦੀ ਚੀਜ਼ ਸ਼ਰਾਬ ਦੇ ਠੇਕੇ ਖੁੱਲ ਗਏ। ਇਹ ਨਹੀਂ ਲੋਕਾਂ ਦੀ ਸੋਚ ਸੀ। ਸੋ ਲੋਕ ਕਿਉਂ ਪਾਉਣ ਜੀ ਧਾਰੀਵਾਲ ਨੂੰ? ਲੋਕ ਭਾਵੇਂ ਕੇਜਰੀਵਾਲ ਆਵੇ, ਕੇਜਰੀਵਾਲ ਸਾਹਿਬ ਦੇ ਬਜ਼ੁਰਗ ਆਉਣ, ਕੇਜਰੀਵਾਲ ਸਾਹਿਬ ਦਾ ਨਿਆਣਾ ਆਵੇ, ਕੇਜਰੀਵਾਲ ਸਾਹਿਬ ਦੀ ਘਰ ਦੀ ਆਵੇ, ਇਹਨਾਂ ਨੇ ਕੀ ਲੈਣਾ? ਇਹਨਾਂ ਦਾ ਕੀ ਮਤਲਬ ਆ ਉਹਦੇ ਨਾਲ?
ਧਾਰੀਵਾਲ ਸਾਹਿਬ ਕਹਿੰਦੇ ਤਿੰਨ ਲੱਖ ਦੀ ਲੀਡ ਦੇ ਨਾਲ ਜਿੱਤੂੰਗਾ ਮੈਂ ਜੀ।
ਕਿੱਥੇ?
AMRITSar ਦੇ।
ਮੈਂ ਕਹਿੰਦਾ ਜੀ ਸਾਢੇ ਤਿੰਨ ਲੱਖ ਦੀ ਸਪੀਡ ਨਾਲ ਉਹਨੂੰ ਬਾਰਡਰ ਟਪਾਵਾਂਗੇ, ਬਾਰਡਰ ਪਾਰ ਜਿੰਨੀ ਤੇਜ਼ ਇਹ ਜਾਊ। ਇਹਨੂੰ ਕਹੇ ਤੂੰ ਪਹਿਲਾਂ ਯਾਰ, ਉਹ ਤੇ ਜਦ ਬੋਲਦਾ ਐ ਲੱਗਦਾ ਜਿਵੇਂ ਪੂਤਨ ਬੋਲਣ ਡਿਆ ਹੁੰਦਾ, ਉਹਦੀ ਗੱਲ ਹੀ ਨਹੀਂ ਸਮਝ ਆਉਂਦੀ। ਆ ਮੈਂ ਇਹਨਾਂ ਨੂੰ ਪੁੱਛਿਆ, ਉਹਦੀ ਗੱਲ ਕੋਈ ਸਮਝ ਆਉਂਦੀ ਆ ਆਪਣੇ ਦੀ ਧਾਲੀਵਾਲ ਦੀ? ਇਹ ਕਹਿੰਦੇ ਨਹੀਂ, ਉਹਦਾ ਮੂੰਹ ਖੋਲਣ ਤੇ ਹਿਸਾਬ ਲਾਉਣੇ, ਪਤਾ ਨਹੀਂ ਕੀ ਬੋਲ ਗਿਆ।
ਪਰ ਉਹ ਧਾਰੀਵਾਲ ਸਾਹਿਬ ਕਹਿੰਦੇ ਆ ਕਿ ਮੈਂ ਟਮਾਟਰ ਕਵਾਂ ਭਾਵੇਂ ਕੁਛ ਵੀ ਕਵਾਂ, ਪਰ ਮੈਂ ਕੰਮ ਤੇ ਕਰਦਾ ਪਿਆ ਨਾ।
ਕਿੱਥੇ ਕਰਦਾ ਰਿਹਾ?
ਉਹ ਕਹਿੰਦਾ ਮੇਰੇ ਕੰਮ ਬੋਲਦੇ ਆ।
ਹਾਂ, ਉਹ ਤਾਂ ਬੋਲਦੇ ਆ। ਉੱਥੇ ਕਟਾਰੂ ਚੱਕ ਰਹਿੰਦਾ, ਕੋਈ ਪਹਾੜੀ ਤੇ ਜਾ ਕੇ ਵੋਟ ਮੰਗ ਕੇ ਰਾਜੀ ਨਹੀਂ। ਉੱਥੇ ਲਾਲਜੀਤ ਭੁੱਲਰ ਰਹਿੰਦਾ, ਇੱਕ ਪਾਸੇ ਬਲਕਾਰ ਸਿੰਘ ਰਹਿੰਦਾ, ਜਿਹੜੀ ਰਹਿੰਦੀ ਖੁੰਦੀ ਕਸਰ ਸੀ ਉਹ ਇੱਥੇ ਆਹ ਧਾਲੀਵਾਲ ਸਾਹਿਬ ਫਿਰਦੇ, ਜਿਹਨੂੰ ਵੇਖ ਕੇ ਲੋਕ ਡਰ ਜਾਂਦੇ ਆ। ਏਦਾਂ ਦੇ ਪੁੱਛੋ ਇਹਨਾਂ ਨੂੰ, ਮੈਂ ਕਈਆਂ ਨੂੰ ਪੁੱਛਿਆ, ਕਹਿੰਦੇ ਸਾਡੇ ਤਾਂ ਸੁਪਨਿਆਂ 'ਚ ਵੀ ਜੇ ਧਾਲੀਵਾਲ ਆ ਜੇ ਦੋ ਦਿਨ ਨੀਂਦ ਨਹੀਂ ਆਉਂਦੀ, ਤੇ ਜੇ ਕਿਤੇ ਬਣ ਗਿਆ ਤਾਂ ਵੇਖੋ ਇਹਦੇ ਹਾਲ ਕੀ ਪਊਗਾ। ਲੋਕ ਬੜੇ ਸਿਆਣੇ ਆ। ਚਲੋ, ਮਗਰ ਮੈਂ ਜਿਹੜੀ ਵੱਡੀ ਗੱਲ ਲੈ ਕੇ ਤੁਹਾਡੇ ਅੱਗੇ ਪੇਸ਼ ਹੋਇਆ, ਆਹ ਇੱਕ ਨਹਿਰੀ ਪਟਵਾਰ ਯੂਨੀਅਨ ਜਲ ਸਰੋਤ ਵਿਭਾਗ PUNJAB, ਇਹਨਾਂ ਦੇ ਅੱਗੇ ਮੁਲਾਜ਼ਮਾਂ ਦੀ ਇਹਦੇ 'ਚ ਘਾਟ ਹੈ ਔਰ ਘਾਟ ਤੋਂ ਬਾਅਦ ਢਾਈ ਸੌ ਸਸਪੈਂਡ ਕਰਤੇ ਆ। ਪਹਿਲੀ ਵਾਰੀ ਹੋਇਆ ਬਦਲਾਵ ਦੀ ਸਰਕਾਰ 'ਚ ਕਿ ਸਸਪੈਂਡ ਇਸ ਲਈ ਨਹੀਂ ਕੀਤੇ ਕਿ ਉਹ ਕੰਮ ਗਲਤ ਕਰ ਰਹੇ ਆ, ਸਸਪੈਂਡ ਇਸ ਲਈ ਕਰਤੇ ਕਿਉਂਕਿ ਉਹ ਸੱਚ ਬੋਲਣ ਡਏ ਆ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇਹ ਲਿਖ ਦਿਓ ਕਿ PUNJAB ਦੀ ਮਾਈਨਰਾਂ 'ਚ, PUNJAB ਦੇ ਨਹਿਰਾਂ 'ਚ, PUNJAB ਦੀਆਂ ਜਿੱਥੇ ਵੀ ਜਲ ਸਰੋਤ ਦੇ ਜਿਹੜੇ ਸਾਧਨ ਨੇ, ਇਹ ਕਹਿ ਦਿਓ ਕਿ ਪਾਣੀ ਪੂਰਾ। ਉਹ ਕਹਿੰਦੇ ਅਸੀਂ ਕਿਵੇਂ ਕਹਿ ਦਈਏ ਜਦ ਪਾਣੀ ਦਾ ਦਸ ਪੰਦਰਾਂ ਪਰਸੈਂਟ ਵੀ ਨਹੀਂ ਜਾ ਰਿਹਾ। ਜੇ ਅਸੀਂ ਇਹ ਜਿਹੀ ਗੱਲ ਲਿਖ ਦਿਆਂਗੇ, ਕੱਲ ਫੇਰ ਸਾਡੇ ਤੇ ਐਕਸ਼ਨ ਹੋਊਗਾ, ਪਿੰਡਾਂ ਵਾਲਿਆਂ ਲੋਕਾਂ ਨੇ ਸਾਨੂੰ ਘੇਰ ਘੇਰ ਕੁੱਟਣਾ। ਇਹਨਾਂ ਨੇ ਫੀਲਡ 'ਚ ਰਹਿਣਾ ਹੈ, ਫੀਲਡ ਸਟਾਫ ਹੈ। ਇਹਨਾਂ ਨੇ ਇਨਕਾਰ ਕਰਤਾ। ਇਹਨਾਂ ਨੇ ਕਿਹਾ ਜੋ ਅਸਲੀ ਤਸਵੀਰ ਹੈ, ਜੋ ਸੱਚਾਈ ਹੈ ਕਿ ਸਿਰਫ ਤੇ ਸਿਰਫ PUNJAB ਦੇ ਨਹਿਰੀ ਜਿਹੜੇ ਸਰੋਤ ਨੇ ਜਾਂ ਮਾਈਨਰ ਨੇ, ਉਹਦੇ ਚੋਂ ਦਸ ਪਰਸੈਂਟ ਪਾਣੀ ਜਾ ਰਿਹਾ। ਸੱਚ ਦੱਸਣ ਵਾਸਤੇ ਇਹਨਾਂ ਤੇ ਐਕਸ਼ਨ ਹੋ ਗਿਆ, ਸਸਪੈਂਡ ਕਰਤਾ ਗਿਆ। ਇਹ ਦੱਸਣ ਸੱਚ ਇਹ ਦੱਸਿਆ ਕਿ PUNJAB ਦੇ ਟੇਲਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ, ਉਹਨਾਂ ਤੇ ਐਕਸ਼ਨ ਹੋ ਗਿਆ। ਕਿ ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ?
ਝੂਠ ਬੋਲਣ ਵਾਸਤੇ ਕਿਹਾ ਜਾ ਰਿਹਾ ਸੀਗਾ।
ਇਹ ਕਿਹਾ ਗਿਆ ਕਿ ਤੁਸੀਂ ਰੱਜ ਕੇ ਝੂਠ ਬੋਲੋ, ਤੁਹਾਡੀ PROMOTION ਵੀ ਹੋਊਗੀ, ਤੁਹਾਡਾ ਧਿਆਨ ਵੀ ਰੱਖਾਂਗੇ। ਆ ਮੈਂ ਮੰਗ ਪੱਤਰ ਦੀ ਤੁਹਾਨੂੰ ਕਾਪੀ ਦੇ ਰਿਹਾ। ਸੱਚ ਬੋਲਣ ਵਾਸਤੇ ਢਾਈ ਸੌ ਬੰਦਾ ਸਸਪੈਂਡ ਕਰਤਾ। ਇਹੀ ਬਦਲਾਵ ਹੀ ਹੈ ਫਿਰ। ਮਤਲਬ ਇੱਥੇ ਤਾਂ ਲੋਕਾਂ ਨੂੰ ਇਨਾਮ ਮਿਲਦਾ, ਥਾਪੀ ਮਿਲਦੀ ਹੈ, PROMOTION ਮਿਲਦੀ ਹੈ। ਇਹ ਬਦਲਾਵ ਦੀ ਸਰਕਾਰ ਨੇ ਕਹਿ ਦਿੱਤਾ ਕਿ ਨਹੀਂ, ਤੁਸੀਂ ਸਾਡਾ ਸਿਆਸੀ ਤੌਰ ਤੇ ਮਦਦ ਨਹੀਂ ਕਰ ਰਹੇ, ਜੋ ਝੂਠ ਅਸੀਂ ਲੋਕਾਂ ਨੂੰ ਸੁਣਾਉਣਾ ਚਾਹੁੰਦੇ, ਜਿਵੇਂ ਕਹਿੰਦੇ ਨਾ ਕੱਟੜ ਇਮਾਨਦਾਰ ਆ, ਇਹਨਾਂ ਨੂੰ ਪੁੱਛੋ ਕੋਈ ਕਰਪਸ਼ਨ ਖਤਮ ਹੋ ਗਈ?
ਨਹੀਂ ਜੀ ਨਹੀਂ,
ਹੋ ਗਈ ਕਰਪਸ਼ਨ ਖਤਮ? ਕੋਈ ਪੈਸੇ ਪੂਸੇ ਨਹੀਂ ਲੈਂਦਾ ਹੁਣ ਤੁਹਾਡੇ ਤੋਂ?
ਸਾਰਾ ਹੀ ਲੈਂਦੇ।
ਇੱਥੇ ਮੈਂ ਕਹਿੰਦਾ ਲੁੱਟ ਮੱਚੀ ਪਈ ਆ, ਮੰਤਰੀ ਵਜ਼ੀਰ ਖਾਈ ਜਾਂਦੇ, ਇਹਨਾਂ ਦੇ ਪਹਿਲਾਂ ਹਾਲਾਤ ਵੇਖ ਲਓ, ਅੱਜ ਦੇ ਕੀ ਆ। ਇਹ ਕੰਮ ਇਹਦੇ 'ਚ ਹੋਇਆ ਕਿ ਸੱਚ ਬੋਲਣਾ ਪਾਪ ਹੋ ਗਿਆ ਔਰ ਢਾਈ ਸੌ ਸਸਪੈਂਡ ਹੋ ਗਏ। ਇਸ ਲਈ ਮੈਂ ਇਹ ਅਪੀਲ ਕਰਦਾ ਕਿ ਤੁਸੀਂ ਇਹ ਇਮੀਡੀਏਟ ਸਸਪੈਂਸ਼ਨ ਰਿਵੋਕ ਕਰੋ ਐਂਡ ਜੌੜਾ ਮਾਜਰਾ ਇਹਨਾਂ ਦਾ ਮੰਤਰੀ ਹੈ, ਉਹ ਪਬਲਿਕ ਅਪੋਲੋਜੀ ਇਹਨਾਂ ਮੁਲਾਜ਼ਮਾਂ ਨੂੰ ਟੈਂਡਰ ਕਰੇ ਔਰ ਇਹਨਾਂ ਮੁਲਾਜ਼ਮਾਂ ਦੀ ਪ੍ਰਸ਼ੰਸਾ ਪੱਤਰ ਦੇਵੇ ਕਿ ਇਹ ਸਰਕਾਰ ਦੇ ਅੱਗੇ ਝੁਕੇ ਨਹੀਂ, ਸਰਕਾਰ ਦੀ ਸਿਆਸੀ ਜਿਹੜੀ ਮਸ਼ਹੂਰੀ ਸੀ ਉਹਦੇ ਹਿੱਸੇ ਹੱਥ ਨਹੀਂ ਬਣੇ, ਉਹਦੇ ਹੱਥ ਠੋਕਾ ਨਹੀਂ ਬਣੇ, ਲੋਕਾਂ ਦੀ ਅਸਲੀ ਪਿੰਡਾਂ ਦੇ ਪਾਣੀ ਦੇ ਅਸਲੀ ਹਾਲਾਤ ਉਹ ਲੋਕਾਂ ਤੱਕ ਲੈ ਕੇ ਗਏ। ਉਹਦੇ ਉਹਨਾਂ ਦੀ ਥਾਪੀ ਦੇਣ ਦੀ ਜਗ੍ਹਾ ਉਹਨਾਂ ਦੇ ਐਕਸ਼ਨ ਹੋ ਗਿਆ। ਕੀ ਇਹ ਕੋਈ ਜਾਇਜ਼ ਗੱਲ?
ਤੁਸੀਂ ਉਹਨਾਂ ਨਾਲ ਖੜੋਗੇ? ਜੇਕਰ ਇਹ ਰਿਵੋਕ ਨਹੀਂ ਕਰਦੇ ਹੈਗੇ ਤਾਂ ਤੁਸੀਂ ਉਹਨਾਂ ਮੁਲਾਜ਼ਮਾਂ ਦੇ ਨਾਲ ਖੜੋਗੇ ਢਾਈ ਸੌ ਦੇ ਢਾਈ?
ਮੈਂ ਤਾਂ ਠੋਕ ਕੇ ਖਲੂ, ਉਹ ਜਿਹੜਾ ਵਜ਼ੀਰ ਆ ਗੋਲੂ ਮੋਲੂ ਜਾਂ ਉਹਨੂੰ ਵੀ ਦੌੜਾਂ ਲਵਾਉਂਗਾ, ਮੈਂ ਹਟਦਾ।
ਹੂੰ। Thank you.